ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਹਨ ਔਰ ਦੋਸਤੋ ਹਰਿਆਣੇ ਤੇ ਜੋ ਕਿ ਰਾਜਸਥਾਨ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ। ਔਰ ਦੋਸਤੋ ਇੱਕ ਰਾਜਸਥਾਨ ਵਾਲੇ ਵੀਰ ਵੱਲੋਂ ਜੋ ਕਿ ਇੱਕ ਸੋਸ਼ਲ ਮੀਡੀਆ ਅਕਾਊਂਟ ਉੱਪਰ ਆਪਣੀ ਵੀਡੀਓ ਸਾਂਝੀ ਕੀਤੀ ਗਈ ਹੈ, ਉਸ ਵਿੱਚ ਕਿਹਾ ਗਿਆ ਹੈ ਕਿ ਇਸ ਪਾਣੀ ਤੇ ਹੱਕ ਇਕੱਲੇ ਪੰਜਾਬ ਦਾ ਨਹੀਂ ਹੈ, ਇਸ ਤੇ ਹੱਕ ਹਰਿਆਣੇ ਦਾ ਔਰ ਰਾਜਸਥਾਨ ਦਾ ਵੀ ਹੈ ਕਿ ਹੁਣ ਜੇਕਰ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਹਨ ਤੇ ਇਕੱਲਾ ਪੰਜਾਬ ਹੀ ਇਸ ਹੜ੍ਹਾਂ ਦੇ ਨਾਲ ਕਿਉਂ ਜੂਝੇ, ਇਹ ਪਾਣੀ ਸਾਡੇ ਵੱਲ ਕਿਉਂ ਨਹੀਂ ਛੱਡ ਰਹੇ, ਤੁਸੀਂ ਇਹ ਗੇਟ ਕਿਉਂ ਨਹੀਂ ਖੋਲ੍ਹ ਰਹੇ ਕਿ ਸਾਡੀਆਂ ਫਸਲਾਂ ਤਾਂ ਬਿਲਕੁਲ ਸੁੱਕ ਰਹੀਆਂ ਹਨ। ਔਰ ਦੋਸਤੋ ਉਸ ਰਾਜਸਥਾਨ ਵੀਰ ਵੱਲੋਂ ਜੋ ਕਿ ਹੈ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਈਆਂ ਗਈਆਂ ਹਨ ਕਿ ਤੁਸੀਂ ਪੰਜਾਬ ਨੂੰ ਡੋਬਣ ਦੀ ਜੋ ਕਿ ਹੈ ਤਦਾਦ ਵਿੱਚੋਂ ਤੁਸੀਂ ਹੁਣ ਜੋ ਕਿ ਹੈ ਪਾਣੀ ਸਾਡੇ ਇੱਧਰ ਵੱਲ ਕਿਉਂ ਨਹੀਂ ਛੱਡ ਰਹੇ। ਔਰ ਦੋਸਤੋ ਹੋਰ ਉਸ ਵੀਰ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਪੰਜਾਬ ਵਾਲਿਓ, ਬਾੜ ਆਇਆ, ਸਾਨੂੰ ਬੜਾ ਦੁੱਖ ਆ। ਅਸੀਂ ਰਾਜਸਥਾਨ ਵਾਲੇ ਤੁਹਾਡੇ ਨਾਲ ਖੜੇ ਆ, ਪਰ ਹਰੀਕੇ ਵਾਲੇ ਤੋਂ ਫੱਟੇ ਕਿਉਂ ਨਹੀਂ ਚੱਕੇ ਜਾਂਦੇ? ਹੋਰ ਚੀਜ਼ਾਂ ਦੇ ਬੜੇ ਫੱਟੇ ਚੱਕੇ ਜਾਂਦੇ, ਅਸਲਾ ਨਜਾਇਜ਼, ਚਿੱਟਾ ਪਿੱਟਾ ਜੋ ਵੀ ਹੋਇਆ। ਅਸੀਂ ਕਿਸਾਨ ਭਰਾ ਤੁਹਾਡੇ ਨਾਲ ਖੜੇ ਆ ਤੇ ਬਿਲਕੁਲ ਆ ਫਸਲਾਂ ਵੇਖ ਲਓ ਸਾਡੀਆਂ ਸੁੱਕੀ ਜਾਂਦੀਆਂ। ਅਸੀਂ ਪਾਣੀ ਨੂੰ ਤਰਸਦੇ ਆ, ਤੁਸੀਂ ਇਹਨੇ ਡੁੱਬ ਕੇ ਮਰਦੇ ਆ। ਬੇੜਾ ਗਰਕ ਜੇ ਇਹ ਸਰਕਾਰ ਦਾ, ਹਟ ਸੜ ਹੋ ਜਾ ਸਰਕਾਰੇ ਪਰੇ।
ਬਾਕੀ ਦੋਸਤੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।